ਸਿਧਾਂਤਕ ਤੌਰ ਤੇ ਇਹ ਫੈਸਲਾ ਹੋ ਗਿਆ ਕਿ ਸੰਦੀਪ ਸਿੰਘ ਸੰਨੀ ਤਰਨਤਾਰਨ ਦੀ ਚੋਣ ਲੜਨਗੇ।
ਸਾਰੀਆਂ ਆਲਮੋਸਟ ਜਥੇਬੰਦੀਆਂ ਇਸ ਗੱਲ ਤੇ ਸਹਿਮਤ ਹੈ ਕਿ ਆਉਣ ਵਾਲੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸੰਦੀਪ ਨੂੰ ਐਸ ਕੈਂਡੀਡੇਟ ਖੜਾ ਕੀਤਾ ਜਾਵੇ। ਇਹ ਪਿਛਲੇ 15-20 ਦਿਨ ਤੋਂ ਗੱਲਬਾਤ ਚੱਲ ਰਹੀ ਸੀ, ਕੰਸੈਂਸਸ ਇਹਦੇ ਤੇ ਇਵਾਲਵ ਹੋ ਰਿਹਾ ਤੇ ਕੰਸੈਂਸਸ ਕਾਫੀ ਅੱਗੇ ਨਿਕਲ ਚੁੱਕਿਆ ਹੈ। ਮੈਂ ਉਹਦੇ ਵਿੱਚ ਪੰਥਕ ਜਥੇਬੰਦੀਆਂ ਦੇ ਵਿੱਚ ਜੇ ਆਪਾਂ ਨਿਖੇੜਾ ਕਰਨਾ ਹੋਵੇ ਤੇ ਮਾਈਨਸ ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਪਾਰਟੀ ਨੂੰ ਛੱਡ ਕੇ, ਉਹ ਤਾਂ ਵੈਸੇ ਵੀ ਆਪਣੇ ਆਪ ਨੂੰ ਹੁਣ ਪੰਥਕ ਕਹਿਣਾ ਬੜੇ ਸਾਲਾਂ ਤੋਂ ਬੰਦ ਕੀਤਾ ਹੋਇਆ। ਤੋਂ ਬਾਕੀ ਜਥੇਬੰਦੀਆਂ ਜਿਹੜੀਆਂ ਪੰਥਕ ਹੈਗੀਆਂ, ਉਹਦੇ 'ਚ ਹੁਣ ਸ਼ਾਮਲ ਜਿਹੜੇ ਨਵਾਂ ਅਕਾਲੀ ਦਲ ਹੈ, ਉਹ ਪੰਥਕ ਦੇ ਵਿੱਚ ਆਪਣੇ ਆਪ ਨੂੰ ਕਲੇਮ ਕਰਦੇ ਪੰਥਕ ਡੋਮੇਨ ਦੇ ਵਿੱਚ। ਸੋ ਬਾਕੀ ਜਥੇਬੰਦੀਆਂ ਜਿਹੜੀਆਂ ਪੰਥ ਦੀਆਂ ਹੈਗੀਆਂ ਤੇ ਉਹ ਸਾਰੀਆਂ ਆਲਮੋਸਟ ਜਿੰਨੀਆਂ ਜਥੇਬੰਦੀਆਂ ਸਾਰੀਆਂ ਤੱਕ ਦੀਆਂ ਹੈਗੀਆਂ, ਆਪਸ 'ਚ ਗੱਲ ਕਰ ਰਹੀਆਂ ਫਾਈਨਲ ਅਨਾਉਂਸਮੈਂਟ ਕਰਨ ਵਾਸਤੇ। ਆਮ ਸਹਿਮਤੀ ਉਸ ਪਾਸੇ ਵਧ ਰਹੀ ਹੈ। ਤੇ ਕੱਲ ਜਿਸ ਢੰਗ ਦੇ ਨਾਲ ਇੱਥੇ ਗੱਲਬਾਤ ਸਾਰੀ ਚੱਲੀ, ਆਪਣੇ ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਦੇ ਪ੍ਰਧਾਨ, ਉਹ ਵੀ ਇੱਥੇ ਚੰਡੀਗੜ੍ਹ ਸੀ ਕੱਲ, ਤੇ ਉਸ ਤੋਂ ਬਾਅਦ ਮਿਲੇ ਵੀ ਸੰਨੀ ਦੇ ਭਰਾ ਨੂੰ। ਤੋਂ ਗੱਲਬਾਤ ਅੱਗੇ ਵਧ ਰਹੀ ਹੈ, ਆਲਮੋਸਟ ਕਾਫੀ ਹੱਦ ਤੱਕ ਗੱਲ ਅੱਗੇ ਵਧ ਚੁੱਕੀ ਹੈ। ਜੇ ਮੈਂ ਕਹਿ ਦਿਆਂ ਬਈ ਨੇੜੇ ਜੇ ਪਹੁੰਚ ਗਈ ਗੱਲ, ਤੇ ਜੇ ਇਹ ਤੇ ਆਮ ਸਹਿਮਤੀ ਬਣ ਜਾਂਦੀ ਹੈ ਫਾਈਨਲੀ, ਤੇ ਇਹਦੇ ਨਾਲ ਜਿਹੜਾ ਸੀਨ ਹੈ ਤਰਨਤਾਰਨ ਦਾ ਉਹ ਬਦਲ ਜਾਏਗਾ, ਕਿਉਂਕਿ ਜਿਹੜੀ ਤਰਨਤਾਰਨ ਦੀ ਸੀਟ ਹੈ ਇਹ ਪੰਥਕ ਗਿਣੀ ਜਾਂਦੀ ਹੈ। ਇਹ ਤੇ ਜਿਹੜਾ ਸੂਬਾ ਸਿੰਘ ਜੀ ਨੂੰ ਮਾਰਿਆ, ਉਹਦੇ ਜ਼ੁਲਮ ਵੀ ਜ਼ਿਆਦਾ ਇਸ ਏਰੀਏ 'ਚ, ਕਿਉਂਕਿ ਉਹ SHO ਨਾ ਇਸ ਏਰੀਆ 'ਚ ਜ਼ਿਆਦਾ ਰਿਹਾ, ਉਹਦਾ ਕੈਰੀਅਰ ਇਸ ਪਾਸੇ ਦਾ। ਸੋ ਇਸ ਕਰਕੇ ਇਹ ਨਵੇਂ ਢੰਗ ਨਾਲ ਇਹ ਇਲੈਕਸ਼ਨ ਆਏਗੀ ਤੇ ਜਿਹੜਾ ਚੈਲੰਜ ਹੋਏਗਾ ਉਹ ਮੇਨਲੀ ਸਰਕਾਰ ਨੂੰ ਹੀ ਹੋਏਗਾ ਨਾ, ਆਮ ਆਦਮੀ ਪਾਰਟੀ। ਚਲੋ ਦੇਖੋ ਜੇ ਫਾਈਨਲ ਜਦੋਂ ਅਨਾਉਂਸਮੈਂਟ ਹੁੰਦੀ ਹੈ, ਲੇਕਿਨ ਜਿੰਨੀ ਕੁ ਜਾਣਕਾਰੀ ਆ ਉਹਦੇ ਅਨੁਸਾਰ ਗੱਲ ਕਾਫੀ ਅੱਗੇ ਵੱਧ ਚੁੱਕੀ ਹੈ।
ਹਾਂ, ਜਿਮਨੀ ਚੋਣ ਸਰਕਾਰ ਦੀ ਹੁੰਦੀ ਹੈ, ਸਰਕਾਰ ਦੇ ਹੱਥ ਚੋਂ ਕੋਈ ਸੀਟ ਖੋਹ ਕੇ ਲਿਆਉਣੀ, ਜਿਵੇਂ ਖਡੂਰ ਸਾਹਿਬ ਔਰ ਫਰੀਦਕੋਟ ਦੀ ਖੋਹੀ ਗਈ ਸੀਟ, ਉਹ ਦੋਵੇਂ ਹੀ ਲਗਭਗ ਮੰਨੀਆਂ ਜਾ ਰਹੀਆਂ ਸੀ ਕਿ ਸਰਕਾਰ ਨੂੰ ਜਾਣ ਵਾਲੀਆਂ ਸੀਟਾਂ ਸੀਗੀਆਂ। ਖਡੂਰ ਸਾਹਿਬ ਦੀ ਸੀਟ ਵੀ ਜਿਹੜੀ ਇਹਨਾਂ ਨੇ ਆਪਣਾ ਮੰਤਰੀ ਉਤਾਰਿਆ ਹੋਇਆ ਸੀ ਲਾਲਜੀਤ ਸਿੰਘ ਭੁੱਲਰ, ਤੇ ਉੱਥੋਂ ਮੁੱਖ ਮੰਤਰੀ ਦਾ ਬਹੁਤ ਨੇੜਲਾ ਕਰਮਜੀਤ ਅਨਮੋਲ ਲੜ ਰਿਹਾ ਸੀ, ਤੇ ਉਹ ਦੋਵੇਂ ਸੀਟਾਂ ਖੋਹ ਲਈਆਂ ਸੀ ਪਾਰਲੀਮੈਂਟ 'ਚ। ਸਰਦਾਰ ਤਰਲੋਚਨ ਸਿੰਘ ਜੀ, ਤੁਸੀਂ ਇਸ ਗੱਲ ਦਾ ਬੜੀ ਵਾਰੀ ਜ਼ਿਕਰ ਕੀਤਾ ਕਿ ਸਿੱਖਾਂ ਨੇ ਫੈਸਲੇ ਕੀਤੇ, ਦੋ ਸੀਟਾਂ ਦੇ ਉੱਤੇ ਸਿੱਖਾਂ ਨੇ ਫੈਸਲੇ ਕੀਤੇ ਔਰ ਉਹਦੇ ਵਿੱਚ ਕੋਈ ਪਾਰਟੀ ਨਹੀਂ ਸੀ, ਕੁਝ ਨਹੀਂ ਸੀ। ਹੁਣ ਜਦੋਂ ਇੱਕ ਵਾਰੀ ਫਿਰ ਜ਼ਿਮਨੀ ਚੋਣ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਤਾਂ ਤੁਸੀਂ ਪੰਜਾਬ ਦੀ ਜਿਹੜੀ ਇਸ ਖਿੱਤੇ ਦੀ ਤਾਸੀਰ ਹੈ, ਖਾਸ ਤੌਰ ਤੇ ਮਾਝੇ ਦੇ ਕੁਝ ਇੱਕ ਪਾਕਟਸ ਦੇ ਵਿੱਚ ਜਿਸ ਤਰ੍ਹਾਂ ਨਾਲ ਰਿਐਕਸ਼ਨ ਆਉਂਦਾ ਹੈ, ਤੁਸੀਂ ਇਹਨੂੰ ਕਿਵੇਂ ਲੈ ਰਹੇ ਹੋ? ਮਤਲਬ ਇਹਦੇ ਲੰਬੇ ਸਮੇਂ ਦੇ ਅਸਰ ਕੀ ਦੇਖਣ ਨੂੰ ਤੁਹਾਨੂੰ ਆਉਂਦੇ ਨੇ? ਤੁਸੀਂ ਆਪਣਾ ਜਿਹੜਾ ਪੋਲੀਟੀਕਲ ਤੁਹਾਡਾ ਤਜਰਬਾ ਹੈ ਉਹਦੀ ਗੱਲ ਮੈਂ ਕਰਦਾ।
ਦੇਖੋ, ਜੋ ਸਾਡੀ ਪਰੰਪਰਾ ਰਹੀ ਹੈ ਉਹ ਤੁਹਾਡੇ ਸਾਹਮਣੇ ਕਿ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਸ਼ਾਮਲ ਜਿਹੜੇ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਸਿੱਖਾਂ ਨੇ ਆਪ ਚੁਣ ਕੇ ਲੱਭ ਕੇ ਅੱਗੇ ਭੇਜਿਆ। ਇਹ ਸਾਡੀ ਪਰੰਪਰਾ, ਇਹ ਤੁਹਾਡੇ ਸਾਹਮਣੇ। ਸੋ ਇਹ ਇਲਾਕਾ ਜਿਹੜਾ ਵੇਖੋ, ਸਭ ਤੋਂ ਵੱਧ ਸਾਡੇ ਸਿੱਖ ਇਤਿਹਾਸ ਵਿੱਚ ਜੇ ਕੁਰਬਾਨੀਆਂ ਤਾਂ ਉਹ ਜ਼ਿਲ੍ਹਾ ਅੰਮ੍ਰਿਤਸਰ ਔਰ ਤਰਨਤਾਰਨ ਦੇ ਇਲਾਕੇ ਦੀਆਂ, ਅੱਜ ਤੋਂ ਨਹੀਂ, ਪਿਛਲੀਆਂ 200-300 ਸਾਲ ਤੋਂ, ਗੁਰੂ ਪੀਰੀਅਡ ਤੋਂ ਹੀ ਇਹ ਇਲਾਕਾ ਬਾਬਾ ਦੀਪ ਸਿੰਘ ਸ਼ਹੀਦ ਦਾ। ਸੋ ਸਾਰਾ ਕੁਝ ਇਸ ਇਲਾਕੇ ਦੀ ਤੇ ਮਿੱਟੀ ਵਿੱਚ ਹੀ ਪੰਥਕ ਜਿਹੜਾ ਜਜ਼ਬਾ ਉਹ ਭਰਿਆ। ਦੇਖੋ, ਕੋਈ ਵਕਤ ਸੀ ਕਿ ਜਦੋਂ ਸਾਰੇ ਪੰਜਾਬ ਵਿੱਚ, ਸਮੁੱਚਾ ਪੰਜਾਬ ਲਾਹੌਰ ਵਾਲਾ, ਤੇ ਜਦੋਂ ਅੰਗਰੇਜ਼ਾਂ ਨੇ ਪੁੱਛਿਆ ਵੀ ਕੋਈ ਇਲਾਕਾ ਹੈ ਜਿੱਥੇ ਸਿੱਖਾਂ ਦੀ ਗਿਣਤੀ ਹੈ, ਹਾਂ ਜੀ, ਉਹ ਤਰਨ ਤਾਰਨ। ਸੋ ਉਦੋਂ ਸਿਰਫ ਤਰਨ ਤਾਰਨ ਸਮੁੱਚੇ ਪੰਜਾਬ ਵਿੱਚ ਸਿੱਖਾਂ ਦਾ ਇਲਾਕਾ ਗਿਣਿਆ ਗਿਆ। ਸੋ ਇਹ ਇੱਕ ਤਰਨ ਤਾਰਨ ਨੂੰ ਗੁਰੂ ਮਹਾਰਾਜ ਜੀ ਸਮਝ ਲਓ ਬਖਸ਼ਿਸ਼ ਹੈ। ਸੋ ਜਦੋਂ ਇਹੋ ਜਿਹੇ ਹਾਲਾਤ ਸਾਡੇ ਸਾਹਮਣੇ ਆਉਂਦੇ ਆ ਕਿ ਕੋਈ ਬੰਦਾ, ਕੋਈ ਸ਼ਖਸ ਵੀ ਸਿੱਖੀ ਲਈ ਕੋਈ ਐਸਾ ਕਾਰਾ ਕਰੇ ਤਾਂ ਖਾਲਸੇ ਦੀ ਸਪੋਰਟ ਉਸ ਨੂੰ ਆਟੋਮੈਟਿਕ ਹੋ ਜਾਂਦੀ। ਔਰ ਇਸ ਸੀਟ ਤੇ ਵੈਸੇ ਸ਼ੁਰੂ ਤੋਂ ਹੀ ਪਾਰਲੀਮੈਂਟ 'ਚ ਵੀ ਹਮੇਸ਼ਾ ਤੁਸੀਂ ਦੇਖਿਆ ਕਿ ਕਿੰਨੇ ਵਾਰੀ ਸਾਰੇ ਹਮੇਸ਼ਾ ਹੀ ਅਕਾਲੀ ਜਿੱਤਦੇ ਰਹੇ, ਚਾਹੇ ਅਕਾਲੀ ਕਿਸੇ ਗਰੁੱਪ ਦਾ ਆਇਆ ਉਹ ਛੱਡੋ, ਲੇਕਿਨ ਜਿੱਤਦੇ ਰਹੇ। ਸੋ ਮੈਂ ਤੇ ਸਮਝਦਾ ਕਿ ਜਿਸ ਤਰ੍ਹਾਂ ਦੇ ਹਾਲਾਤ ਆਪਾਂ ਸੁਣ ਰਹੇ ਹਾਂ, ਕਿਉਂਕਿ ਜਿਹੜਾ ਪੁਲਿਸ ਅਫਸਰ ਦੀ ਜਿਹਦੀ ਚਰਚਾ ਮੈਂ ਤੇ ਅਖਬਾਰ 'ਚ ਪੜ੍ਹਿਆ ਅੱਜ, ਪਤਾ ਨਹੀਂ ਇਹ ਕਿਵੇਂ ਹੋਏਗਾ, ਕਿ ਜਦੋਂ ਉਸ ਦਾ ਸੰਸਕਾਰ ਕਰਨ ਲਈ ਪਿੰਡ ਆਏ ਤਾਂ ਫੈਸਲਾ ਹੋਇਆ ਕਿ ਇੱਕ ਪਿੰਡ ਦਾ ਗ੍ਰੰਥੀ ਵੀ ਨਹੀਂ ਜਾਏਗਾ ਉਹਦੀ ਅਰਦਾਸ ਕਰਨ ਲਈ, ਤਾਂ ਗੁਰਦੁਆਰੇ ਨੇ ਉਹਦਾ ਫੰਕਸ਼ਨ ਕਰਨ ਤੋਂ ਹੀ ਨਾ ਕਰਤੀ ਔਰ ਇਲਾਕੇ ਦੇ ਲੋਕ ਵੀ ਸਾਰੇ ਉੱਥੇ ਪ੍ਰੋਟੈਸਟ ਕਰਨ ਆ ਗਏ। ਸੋ ਜਦੋਂ ਇਹ ਹਾਲਾਤ ਸਾਹਮਣੇ ਨਜ਼ਰ ਆ ਰਹੇ ਹੈ ਤਾਂ ਮੈਂ ਜਗਤਾਰ ਸਿੰਘ ਦੀ ਗੱਲ ਦੀ ਪ੍ਰੋੜਤਾ ਕਰਦਾ ਕਿ ਕੋਈ ਹੁਣ ਐਸੀ ਦਿੱਕਤ ਨਹੀਂ ਆਏਗੀ ਕਿ ਜੇ ਇਹ ਕੈਂਡੀਡੇਟ ਇਸ ਨੂੰ ਹੁਣ ਚੁਣ ਲਿਆ ਜਾਏਗਾ, ਔਰ ਖਾਸ ਕਰਕੇ ਕਿ ਕੋਈ ਜਿਹੜਾ ਨਵਾਂ ਅਕਾਲੀ ਦਲ ਹੈ ਉਹਨੂੰ ਹੀ ਲੋੜ ਹੈ ਇਸ ਵੇਲੇ ਆਪਣੀ ਇਹ ਦਿਖਾਉਣ ਦੀ ਕਿ ਅਸੀਂ ਇਸ ਵੇਲੇ ਪੰਥ ਦੇ ਸਹੀ ਨੁਮਾਇੰਦੇ ਹਾਂ, ਤੇ ਉਹਨਾਂ ਦਾ ਐਕਸ਼ਨ ਆਲਰੇਡੀ ਹੋ ਚੁੱਕਾ ਗਿਆਨੀ ਹਰਪ੍ਰੀਤ ਸਿੰਘ ਦਾ। ਤਾਂ ਮੇਰੇ ਦੇ ਖਿਆਲ ਵਿੱਚ ਇਹ ਜੋ ਚਰਚਾ ਅਸੀਂ ਕਰ ਰਹੇ ਹਾਂ ਇਹ ਠੀਕ ਹੈ। ਅਸੀਂ ਤੇ ਸਿਰਫ ਹਾਲਾਂ ਦੱਸ ਹੀ ਸਕਦੇ ਹਾਂ, ਫੈਸਲਾ ਤਾਂ ਉਹਨਾਂ ਨੇ ਕਰਨਾ, ਪਰ ਜਿਹੜਾ ਫੈਸਲਾ ਅਗਰ ਹੋਏਗਾ ਤਾਂ ਲੱਗਦਾ ਇਹ ਠੀਕ ਹੀ ਹੋਏਗਾ।
ਡਾਕਟਰ ਅਮਰਜੀਤ ਸਿੰਘ ਜੀ, ਜਦੋਂ ਖਿੱਤੇ ਦੀ ਤਾਸੀਰ ਦੀ ਗੱਲ ਹੁੰਦੀ ਆ, ਲੋਕਾਂ ਦੇ ਸੁਭਾਅ ਦੀ ਗੱਲ ਹੁੰਦੀ ਆ, ਹਿਸਟਰੀ ਉੱਥੇ ਆ ਕੇ ਖੜੀ ਹੋ ਜਾਂਦੀ ਹੈ। ਇਤਿਹਾਸ ਦੀ ਗੱਲ ਸਰਦਾਰ ਜਗਤਾਰ ਸਿੰਘ ਜੀ ਨੇ ਵੀ ਕੀਤੀ ਹੈ ਔਰ ਸਰਦਾਰ ਤਰਲੋਚਨ ਸਿੰਘ ਹੋਰੀ ਵੀ ਉਹਦੀ ਪ੍ਰੌੜਤਾ ਕਰ ਰਹੇ ਨੇ। ਜਿਹੜੇ ਕੋਈ ਇੰਸਟਾਂਸ ਨੇ, ਜਿਹੜੀਆਂ ਕੁਝ ਘਟਨਾਵਾਂ ਨੇ ਹਿਸਟਰੀ ਦੇ ਵਿੱਚ, ਇਸ ਖਿੱਤੇ ਦੇ ਵਿੱਚ ਲੋਕਾਂ ਦੇ ਅਣਖ ਦੀਆਂ, ਜਜ਼ਬੇ ਦੀਆਂ, ਇਸ ਤਰ੍ਹਾਂ ਦੇ ਮਾਹੌਲ ਦੀਆਂ, ਜੇ ਤੁਸੀਂ ਇੱਕ ਟਿੱਪਣੀ ਨਾਲ ਗੱਲ ਕਨਕਲੂਡ ਕਰ ਦਿਓ।
ਰੰਧਾਵਾ ਸਾਹਿਬ, 18ਵੀਂ ਸਦੀ ਦਾ ਜਿਹੜਾ ਸੰਘਰਸ਼ ਆ, ਜਦੋਂ ਅਸੀਂ 50 ਸਾਲ ਦਾ ਸਮਾਂ ਮੰਨ ਲਈਏ, 1716 ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਲੈ ਕੇ 1765 ਤੱਕ, ਇਹ ਲਗਭਗ 50 ਸਾਲ ਦਾ ਜਿਹੜਾ ਸਮਾਂ ਹੈ, ਬਹੁਤ ਹੀ ਜਿਹੜਾ ਹੈਗਾ ਸਿੱਖਾਂ ਦੇ ਉੱਤੇ ਜ਼ੁਲਮਾਂ ਦੀ ਜਿਹੜੀ ਹੈ ਇੰਤਹਾ ਹੋ ਗਈ ਇਸ ਦੌਰ ਦੇ ਦੌਰਾਨ। ਤੇ ਸਿੱਖ ਕਰੈਕਟਰ ਵੀ ਜਿਹੜਾ ਸੀ ਉਹਦਾ ਜਿਹੜਾ ਸੁਨਹਿਰੀ ਦੌਰ ਮੰਨਿਆ ਜਾ ਸਕਦਾ। ਕੁਰਬਾਨੀਆਂ, ਸ਼ਹੀਦੀਆਂ ਜਿੰਨੀਆਂ ਵੀ ਹੋ ਰਹੀਆਂ ਨੇ ਇਸ ਇਲਾਕੇ ਦੇ ਵਿੱਚ ਹੋ ਰਹੀਆਂ ਨੇ। ਲਾਹੌਰ ਕੇਂਦਰ ਬਣਿਆ ਹੋਇਆ, ਅੰਮ੍ਰਿਤਸਰ ਤੇ ਦੋ ਸਥਾਨ ਜਿਹੜੇ ਹੈਗੇ ਨੇ ਬਹੁਤ ਵੱਡੇ ਪੱਧਰ ਤੇ ਪ੍ਰਮੁੱਖਤਾ ਦੇ ਨਾਲ ਉਸ ਸੰਘਰਸ਼ ਦੇ ਵਿੱਚ ਜਿਹੜਾ ਹੈਗਾ ਕੇਂਦਰ ਬਿੰਦੂ ਬਣੇ ਰਹੇ। ਤੇ ਇਸ ਇਲਾਕੇ ਦੇ ਵਿੱਚ ਕੁਦਰਤੀ ਤੌਰ ਤੇ ਅਸੀਂ ਦੇਖੀਏ ਗੁਰੂ ਸਾਹਿਬਾਨ ਦਾ ਵੀ ਜਿਹੜਾ ਹੈਗਾ ਪਹਿਲਾ ਸ਼ੁਰੂਆਤ ਜਿਹੜੀ ਆ ਸਿੱਖ ਧਰਮ ਦੀ ਇਸ ਇਲਾਕੇ ਦੇ ਵਿੱਚ ਹੀ ਹੈਗੀ ਆ। ਕਰਤਾਰਪੁਰ ਸਾਹਿਬ ਦਾ ਇਲਾਕਾ ਦੂਰ ਨਹੀਂ, ਉਹ ਵੀ ਮਾਝੇ ਦੇ ਵਿੱਚ ਹੀ ਪੈਂਦਾ। ਤੇ ਉੱਥੋਂ ਖਡੂਰ ਸਾਹਿਬ ਆ ਜਾਣਾ, ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ, ਇਹ ਸਾਰੇ ਇਲਾਕੇ ਜਿਹੜੇ ਹੈਗੇ ਆ ਇਹ ਮੁੱਢਲੇ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਜਿਹੜਾ ਸੀ ਬਹੁਤ ਵੱਡੀ ਭੂਮਿਕਾ ਨਿਭਾਉਣ ਵਾਲੇ ਸੀ। ਤੇ ਛੇਵੇਂ ਪਾਤਸ਼ਾਹ ਦੇ ਸੰਘਰਸ਼ ਜਿਹੜੇ ਹੋਏ ਨੇ, ਖਾਸ ਕਰਕੇ ਸੈਨਿਕ ਜਦੋਂ ਯੁੱਧ ਸੰਘਰਸ਼ ਸ਼ੁਰੂ ਹੋਇਆ ਸਿੱਖ ਪੰਥ ਦਾ ਮੁਗਲ ਹਕੂਮਤ ਦੇ ਨਾਲ, ਤੇ ਉਹ ਵੀ ਇਹ ਆ ਖਾਲਸਾ ਕਾਲਜ ਦਾ ਇਲਾਕਾ ਆ ਪਹਿਲੀ ਲੜਾਈ ਦਾ। ਫੇਰ ਮਾਝੇ ਦੇ ਵਿੱਚ ਆਪਾਂ ਕਹਿ ਲਈਏ ਹਰਗੋਬਿੰਦਪੁਰ ਸਾਹਿਬ ਦੀ ਲੜਾਈ ਵੀ ਇਸ ਇਲਾਕੇ ਦੇ ਨਾਲ ਹੀ, ਖੇਤਰ ਦੇ ਨਾਲ ਹੀ ਜੁੜੀ ਆ ਜਾਂਦੀ ਆ। ਤੇ ਇਹ ਬੜਾ ਵੱਡਾ ਹਮੇਸ਼ਾ ਹੀ ਭੂਮਿਕਾ ਨਿਭਾਉਂਦਾ ਰਿਹਾ। ਤੇ ਇਸ ਇਲਾਕੇ ਨੂੰ ਸ਼ਾਇਦ ਜਿਸ ਵੇਲੇ ਇੱਕ ਵਾਰੀ ਹਕੂਮਤ ਨੇ ਘਬਰਾ ਕੇ ਸਮਝ ਲਓ ਜਾਂ ਉਹਨਾਂ ਨੇ ਪਰੇਸ਼ਾਨ ਹੋ ਕੇ ਤੰਗ ਆ ਕੇ ਕਿਹਾ ਵੀ ਰੋਜ਼ ਜਿਹੜਾ ਹੈਗਾ ਲੰਬਾ ਸੰਘਰਸ਼ ਚੱਲਦਾ ਜਾ ਰਿਹਾ, ਕਾਬੂ ਨਹੀਂ ਆ ਰਿਹਾ, ਇੰਨਾ ਕੁਛ ਕਰਕੇ ਦੇਖ ਲਿਆ, ਤੇ ਸਮਝੌਤੇ ਵਾਲੀ ਗੱਲ ਵੀ ਪਾਸੇ ਤੁਰੀ ਸੀ। ਤੇ ਫਿਰ ਇੱਥੇ ਹੀ ਇਹਨਾਂ ਨੂੰ ਜਿਹੜੀ ਹੈਗੀ ਆ ਜਗੀਰ ਦੇਣ ਦੀ ਗੱਲ ਚੱਲੀ ਸੀ। ਫਿਰ ਇਸ ਇਲਾਕੇ ਦੇ ਵਿੱਚ ਜਿਹੜੀ ਹੈਗੀ ਆ ਝਬਾਲ ਦਾ ਇਲਾਕਾ ਜਿਹੜਾ ਹੈਗਾ ਉਹਨਾਂ ਨੂੰ ਜਗੀਰ ਦੇ ਤੌਰ ਤੇ ਜਿਹੜਾ ਹੈਗਾ ਕੁਛ ਜਿਹੜਾ ਦਾ ਨਵਾਬੀ ਦੇ ਤੌਰ ਤੇ ਜਿਹੜਾ ਆਪਾਂ ਕਹਿੰਦੇ ਨਵਾਬ ਕਪੂਰ ਸਿੰਘ ਨਵਾਬ ਬਣਦੇ ਨੇ। ਫਿਰ ਉਸ ਇਲਾਕੇ ਕਰਕੇ ਜਿਹੜਾ ਸੀ ਇਸ ਏਰੀਏ ਦੇ ਨਾਲ ਜੁੜਿਆ ਹੋਇਆ ਜਿਹੜਾ ਖਿੱਤਾ ਜਿਹੜਾ ਹੈਗਾ ਉਹਦੀ ਆਫਰ ਆਈ ਸੀ ਵੀ ਇੱਥੋਂ ਦਾ ਜਿਹੜਾ ਮਾਮਲਾ ਜਿਹੜਾ ਹੈਗਾ ਤੁਹਾਨੂੰ ਮਿਲ ਜਿਆ ਕਰੇਗਾ। ਤੇ ਕਹਿਣ ਤੋਂ ਭਾਵ ਹੋਵੇ ਇਤਿਹਾਸ ਦੇ ਵਿੱਚ ਵੀ ਚਾਹੇ ਆ ਹੁਣ ਪੰਜਾਬ ਦਾ ਜਿਹੜਾ ਸੰਘਰਸ਼ ਚੱਲਿਆ ਇਸ ਦੌਰ ਦੇ ਵਿੱਚ ਧਰਮ ਯੁੱਧ ਮੋਰਚੇ ਦੇ ਦੌਰਾਨ ਸਭ ਤੋਂ ਸ਼ੁਰੂਆਤ ਤੇ ਲੰਬਾ ਸਮਾਂ ਜਿਹੜਾ ਹੈਗਾ ਬਹੁਤ ਪ੍ਰਭਾਵਸ਼ਾਲੀ ਢੰਗ ਦੇ ਨਾਲ ਜਿਹੜੀਆਂ ਜਥੇਬੰਦੀਆਂ ਸਰਗਰਮੀ ਕਰਦੀਆਂ ਰਹੀਆਂ ਉਹ ਇਹ ਇਲਾਕਾ ਹੀ ਸੀ। ਤੇ ਇਸ ਪੱਖ ਤੋਂ ਦੇਖੀਏ ਤੇ ਰਾਜਨੀਤਿਕ ਤੌਰ ਤੇ ਵੀ ਦੇਖੀਏ, ਕੁਝ ਜ਼ਿਕਰ ਹੋ ਚੁੱਕਾ ਇਲੈਕਸ਼ਨ ਦਾ ਜਿਹੜਾ ਹੈਗਾ ਵੀ ਲਗਾਤਾਰ ਇੱਥੇ ਵੱਡੇ ਵੱਡੇ ਪ੍ਰਤਾਪ ਸਿੰਘ ਕੈਰੋਂ ਵਰਗੇ ਵੀ ਹਾਰ ਗਏ ਸੀ, ਚਾਹੇ ਉਹ ਬਾਅਦ ਵਿੱਚ ਹੇਰਾਫੇਰੀ ਕਰਕੇ ਜਿੱਦਾਂ ਉਹਨਾਂ ਨੇ ਆਪਣੀ ਅਨਾਉਂਸਮੈਂਟ ਕਰਾਈ ਸੀ ਅਕਾਲੀ ਵਰਕਰਾਂ ਨੂੰ ਕੁੱਟ ਕੇ। ਤੇ ਇਹ ਇੱਕ ਇਲਾਕੇ ਦੀ ਇੱਕ ਜਿਹੜੀ ਹੈਗੀ ਇਸ ਕਿਸਮ ਦਾ ਖਾਸਾ ਆ ਸੁਭਾਅ ਆ ਕਿ ਇਹ ਫਿਰ ਪਰਵਾਹ ਨਹੀਂ ਮੰਨਦੇ। ਜਿਸ ਤਰ੍ਹਾਂ ਪ੍ਰੋਫੈਸਰ ਪੂਰਨ ਸਿੰਘ ਦੀ ਜੇਕਰ ਅਸੀਂ ਉਹ ਕਵਿਤਾ ਦੇਖੀਏ ਨਾ ਪੰਜਾਬ ਦੇ ਜਵਾਨਾਂ ਬਾਰੇ, ਉਹ ਜਿਹੜੀ ਇਹਨਾਂ ਦੇ ਪੂਰੀ ਉਤਰਦੀ ਇਸ ਇਲਾਕੇ ਦੇ ਉੱਤੇ ਜਿਹੜਾ ਹੈਗਾ ਇਹ ਬੇਪਰਵਾਹ ਜਵਾਨ ਪੰਜਾਬ ਦੇ।
ਮੌਤ ਨੂੰ ਮਖੌਲਾਂ ਕਰਨ ਮਰਨ ਥੀਂ ਨਹੀਂ ਡਰਦੇ। ਇਹ ਜਿਹੜਾ ਉਹਨਾਂ ਨੇ ਇਸ ਕਵਿਤਾ ਦੇ ਵਿੱਚ ਜਿਹੜੇ ਜਿੰਨੇ ਵੀ ਗੁਣ ਜਾਂ ਵਿਸ਼ੇਸ਼ਣ ਦੱਸੇ ਹੋਏ ਨੇ ਜਿਹੜੇ ਹੈ ਨਾ, ਉਹ ਬਹੁਤ ਕਮਾਲ ਦੇ ਨੇ। ਤੇ ਕਹਿੰਦਾ ਜ਼ੋਰ ਕਿੱਥੋਂ ਆਇਆ, ਕਰਨ ਕੀ ਇਹ ਓੜਕਦਾ ਰੂਹ ਜ਼ੋਰ ਆਇਆ ਪੰਜਾਬ ਵਿੱਚ, ਸਤਿਗੁਰਾਂ ਦੇ ਕਦਮਾਂ ਤੇ ਰਾਹਾਂ ਦੇ ਸਦਕੇ। ਕਿਉਂਕਿ ਵਰ੍ਹਿਆ ਕੁਦਰਤੀ ਨੂਰ ਵੀ ਇੱਥੋਂ ਦੀ ਗੱਲ ਕੀਤੀ ਆ ਭੱਟ ਬਾਣੀ ਦੇ ਵਿੱਚ ਵੀ, ਜਿਹੜਾ ਗੁਰੂ ਦੀ ਦਰਗਾਹ ਦੇ ਵਿੱਚ ਬਾਣੀ ਦੇ ਰੂਪ ਵਿੱਚ ਜਿਹੜਾ ਹੈਗਾ ਵਰਖਾ ਹੋਈ ਹੈ ਇੱਥੇ ਬਹੁਤ ਵੱਡੀ ਵਿਸ਼ਾਲ ਰੂਪ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਇੱਥੇ ਅਸਰ ਕਰ ਰਹੀਆਂ ਨੇ। ਇੱਥੇ ਦਾਤੇ ਬਲਕਾਰ ਆਏ, ਇੱਥੇ ਸਾਈਂ ਦੇ ਪਿਆਰੇ ਆਏ, ਇਸ ਧਰਤੀ ਵਿੱਚ ਕਲਗੀ ਵਾਲੇ ਦੇ ਘੋੜੇ ਦੇ ਸੁੰਮਾਂ ਦੀ ਟਾਪ ਲੱਗੀ, ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ। ਇਹ ਲੋਕ ਉਸ ਭਾਵਨਾ ਦੇ ਨਾਲ ਜਿਹੜੇ ਆ ਸਰੋਸਾਰ ਨੇ ਤੇ ਅਸੀਂ ਦੇਖਦੇ ਹਾਂ ਕਿ ਇਹ ਫਿਰ ਕਿਸੇ ਦੀ ਪਰਵਾਹ ਨਹੀਂ ਮੰਨਦੇ ਤੇ ਵਾਰ-ਵਾਰ ਜਿਹੜਾ ਹੈਗਾ ਦੁਨੀਆ ਥੀ ਵਿਹਲੇ ਦੀਨ ਥੇ ਵਿਹਲੇ, ਰਲੇ ਨਾ ਰਲੀਂਦੇ ਕਦੀ ਹੋਣੇ ਜ਼ਬਾਨ ਪੰਜਾਬ ਦੇ, ਇਹ ਸਾਰਾ ਕੁਝ ਇਸ ਇਲਾਕੇ ਤੇ ਢੁਕਦਾ। ਸ਼ਾਇਦ ਉਹਨੇ ਵੀ ਲੋਕਾਂ ਦੀ ਜ਼ਿੰਦਗੀ ਜਿਹੜੀ ਸੀ, ਤਰਜ਼ੇ ਜ਼ਿੰਦਗੀ ਜਿਹੜੀ ਆ, ਪ੍ਰੋਫੈਸਰ ਪੂਰਨ ਸਿੰਘ ਨੇ ਜਦੋਂ ਬਿਆਨ ਕੀਤੀ ਪੰਜਾਬ ਦੀ, ਉਹਦੇ ਨਿਗਾਹ ਵਿੱਚ ਸ਼ਾਇਦ ਇਹੀ ਇਲਾਕਾ ਜਿਹੜਾ ਹੈਗਾ ਉਹ ਸਾਹਮਣੇ ਆ। ਤੇ ਉਹਦੀ ਅਸੀਂ ਇਤਿਹਾਸ ਦੇ ਵਿੱਚ ਬਾਖੂਬੀ ਦੇਖਦੇ ਹਾਂ ਪ੍ਰੈਕਟੀਕਲੀ ਜਿਹੜੀਆਂ ਚੀਜ਼ਾਂ ਵਾਪਰਦੀਆਂ ਨੇ ਫਿਰ। ਤੇ ਇਹ ਲੋਕ ਸਭ ਤੋਂ ਵੱਡੇ ਸੰਘਰਸ਼ੀਲ ਵੀ ਰਹੇ ਨੇ ਤੇ ਲਗਾਤਾਰ ਸੰਘਰਸ਼ ਕਰਦੇ ਆਏ ਨੇ ਤੇ ਪਿੰਡੇ ਤੇ ਬਹੁਤ ਕੁਛ ਹੰਢਾਇਆ ਹੋਇਆ ਹੈ। ਤੇ ਉਹੀ ਇਹਨਾਂ ਨੂੰ ਇੱਕ ਪ੍ਰੇਰਨਾ ਵੀ ਦਿੰਦਾ ਵੱਡੇ ਵੱਡੇ ਸੰਘਰਸ਼ਾਂ ਨਾਲ। ਹੜ੍ਹਾਂ ਦੇ ਦੌਰਾਨ ਵੀ ਆਪਾਂ ਦੇਖ ਲਿਆ ਵੀ ਕਿਸ ਢੰਗ ਦੇ ਨਾਲ ਇਹ ਲੋਕ ਇੱਥੋਂ ਦੇ ਵੀ ਆਪ ਵੀ ਉੱਠੇ ਹੋਏ ਸੀ, ਚਾਹੇ ਇਲਾਕਾ ਆਇਆ ਹੋਇਆ ਸੀ, ਲੇਕਿਨ ਇੱਥੋਂ ਦੇ ਨਾਲ ਰਲ ਕੇ ਜਿਹੜਾ ਸੀ ਬਾਕੀ ਪੰਜਾਬ ਨੇ ਆ ਕੇ ਕਿਸ ਢੰਗ ਦੇ ਨਾਲ ਉਹਨਾਂ ਚੀਜ਼ਾਂ ਨੂੰ ਰੋਕਿਆ, ਉਹ ਵੀ ਇੱਕ ਇਤਿਹਾਸ ਨਵਾਂ ਸਿਰਜਤਾ ਜਿਹੜਾ ਹੈ ਇਸ ਇਲਾਕੇ ਨੇ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਬੜੀਆਂ ਢੁਕਵੀਆਂ ਉਦਾਹਰਨਾਂ ਨਾਲ ਗੱਲ ਤੋਰੀ ਹੈ।